ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਕਿਸਾਨਾਂ ਦੇ ਕਾਫਲੇ ਲਗਾਤਾਰ ਜਾ ਰਹੇ ਨੇ, ਜਿਸ ਦੇ ਮੱਦੇਨਜ਼ਰ ਉੱਥੇ ਹੀ ਖਨੌਰੀ ਬਾਰਡਰ ਤੋਂ ਸਮਾਜ ਸੇਵੀ ਲੱਖਾ ਸਿਧਾਣਾ ਨੇ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਾਫੀ ਹੱਦ ਤੱਕ ਬੈਰੀਕੇਡ ਤੋੜ ਕੇ ਅੱਗੇ ਵਧ ਚੁੱਕੇ ਹਾਂ। ਉਹਨਾਂ ਕਿਹਾ ਕਿ ਐਂ ਸਮਝੋ ਕਿ ਹਾਥੀ ਲੰਘ ਗਿਆ, ਸਿਰਫ ਪੂੰਛ ਹੀ ਬਾਕੀ ਰਹਿ ਗਈ ਹੈ, ਜਿਹਦੇ ਚੱਲਦੇ ਉਹਨਾਂ ਨੇ ਕਿਸਾਨਾਂ ਨੂੰ ਅਤੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ। ਆਖਿਰ ਲੱਖਾ ਸਿਧਾਣਾ ਨੇ ਖਨੌਰੀ ਬਾਰਡਰ ਦੇ ਉੱਤੇ ਖੜ ਕੇ ਕੀ ਕਿਹਾ, ਆਓ ਤੁਹਾਨੂੰ ਦਿਖਾ ਦਈਏ ਇਹ ਵੀਡੀਓ।
ਤੇ ਲੈ ਵੀ ਜੋਧੇ ਜੱਦੋ ਜਹਿਦ ਜਾਰੀ ਆ, ਅੱਧਾ ਦਾ ਪੱਟਤਾ ਬਾਰਡਰ ਤੇ ਅੱਧਾ ਹੀ ਰਹਿ ਗਿਆ। ਐ ਮੰਨ ਲਓ ਹਾਥੀ ਸਿੱਟ ਲਿਆ, ਪੂਛ ਜੀ ਰਹਿ ਗਈ ਆ। ਕੱਲ ਨੂੰ ਮੇਰਾ ਵੀਰ ਖਿੱਚ ਦਿਓ ਵੀ ਹੀਰਾ ਇੱਧਰ ਨੂੰ, ਜਿਹਦੇ ਨੇੜੇ ਸ਼ੰਭੂ ਲੱਗਦਾ ਸ਼ੰਭੂ ਪਹੁੰਚ ਜਿਓ, ਜਿਹਦੇ ਨੇੜੇ ਪਿੰਡਾਂ ਦੇ ਖਨੌਰੀ ਲੱਗਦਾ ਖਨੌਰੀ ਪਹੁੰਚ ਜਿਓ। ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਹਰ ਹਾਲ ਦੇ ਵਿੱਚ ਦਿੱਲੀ ਪਹੁੰਚਣਾ। ਇਹਨਾਂ ਦਾ ਜ਼ੋਰ ਲੱਗਿਆ ਵਾ ਵੀ ਦਿੱਲੀ ਜਾਣ ਨਹੀਂ ਦੇਣਾ। ਇਹਨਾਂ ਦੇ ਵੀ ਇੰਤਜ਼ਾਮ ਐਤਕੀ ਸਖਤ ਹੈ ਤੇ ਆਪਾਂ ਵੀ ਉਦੋਂ ਸਖਤ ਹੋ ਕੇ ਆਉਣਾ। ਹਰ ਹਾਲ ਦੇ ਵਿੱਚ ਆਪਾਂ ਦਿੱਲੀ ਜਾਣਾ ਹੀ ਜਾਣਾ, ਕਿਉਂਕਿ ਇੱਕ ਵਾਰੀ ਖਿਆਲ ਰੱਖਿਓ ਮੇਰੀ ਗੱਲ ਦਾ, ਜੇ ਇਸ ਵਾਰ ਪੰਜਾਬ ਹਰਿਆਣਾ ਰਲ ਕੇ ਦਿੱਲੀ ਨਾ ਗਿਆ ਤਾਂ ਇਹਨਾਂ ਦੇ ਭਰਾਵੋ ਮੂੰਹ ਪੈਣੇ ਆ ਮੂੰਹ, ਇਹ ਗੱਲ ਯਾਦ ਰੱਖਿਓ। ਮਨੋਬਲ ਇਹਨਾਂ ਦਾ ਉੱਚਾ ਹੋਣਾ, ਆਪਣਾ ਡਿੱਗਣਾ। ਤੇ ਅੱਜ ਜਿਹੜੇ ਅਸੀਂ ਬੈਠੇ ਘਰਾਂ 'ਚ ਸੋਚੀ ਜਾਂਦੇ ਆ ਨਾ ਵੀ ਆਪਾਂ ਕੀ ਲੈਣਾ, ਫਿਰ ਭੁੱਲ ਜਿਓ ਇਹਨਾਂ ਅੰਬਾਨੀਆਂ ਅਡਾਨੀਆਂ, ਇਹਨਾਂ ਵੱਡੇ ਘਰਾਣਿਆਂ ਕੋਲੋਂ ਤੁਹਾਡੀਆਂ ਨਾ ਜ਼ਮੀਨਾਂ ਬਚਣ, ਨਾ ਤੁਹਾਡਾ ਰੁਜ਼ਗਾਰ ਬਚੇ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਮੇਰੀ ਗੱਲ ਚੇਤੇ ਰੱਖਿਓ, ਜੇ ਆਪਾਂ ਅੱਜ ਵੀ ਨਾ ਉੱਠ ਕੇ ਆਪਣੇ ਬਜ਼ੁਰਗਾਂ ਦੇ ਨਾਲ, ਆਪਣੇ ਨੌਜਵਾਨ ਭਰਾਵਾਂ ਦੇ ਨਾਲ ਨਾ ਖੜੇ ਤਾਂ। ਅਫਵਾਹਾਂ ਬਹੁਤ ਫੈਲਾਈ ਜਾਂਦੇ ਆ, ਅੱਜ ਚਾਰ ਜੀ ਇੱਥੇ ਕਿਸਾਨ ਸ਼ਹੀਦ ਹੋ ਗਏ ਜੀ, ਮਾਰੇ ਗਏ ਜੀ ਸ਼ੰਭੂ ਤੇ। ਕੁਝ ਨਹੀਂ ਹੋਇਆ ਬਾਈ, ਸੱਟਾਂ ਬਹੁਤ ਦੇ ਲੱਗੀਆਂ ਨੇ। ਇਹੀ ਆਹੀ ਕੁਝ ਹੋ ਰਿਹਾ ਨਾ, ਜਿਹੜੀ ਗੱਲ ਆਪਾਂ ਬਾਰ-ਬਾਰ ਕਰਦੇ ਆਂ ਕਿ ਦਿੱਲੀ ਸਾਨੂੰ ਬਾਰ-ਬਾਰ ਜ਼ਖਮ ਦਿੰਦੀ ਆ। ਅੱਜ ਲੱਤਾਂ ਵੀ ਟੁੱਟੀਆਂ ਨੇ ਬਹੁਤ ਬੰਦਿਆਂ, ਤੁਸੀਂ ਵੀਡੀਓ ਦੇਖ ਲਈਆਂ ਹੋਣਗੀਆਂ, ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਅੱਥਰੂ ਗੈਸ ਵੀ ਮਾਰੀ ਗਈ, ਡਾਂਗਾਂ ਨਾਲ ਲੋਕਾਂ ਦੀਆਂ ਲੱਤਾਂ ਤੋੜੀਆਂ ਗਈਆਂ ਕੁੱਟ ਕੇ, ਸੂਏ ਵੀ ਮਾਰੇ ਗਏ ਆ ਟਰੈਕਟਰਾਂ ਦੇ ਵਿੱਚ। ਜਾਣੇ ਮੈਂ ਕਹਿੰਦਾ ਕੋਈ ਕਸਰ ਛੱਡੀ ਨਹੀਂ। ਅੱਜ ਕਈ ਪੱਤਰਕਾਰ ਵੀ ਜ਼ਖਮੀ ਹੋਏ ਆ। ਸੋ ਪਰ ਕੋਈ ਗੱਲ ਨਹੀਂ, ਸੰਘਰਸ਼ਾਂ ਦੇ ਵਿੱਚ ਇਹਨਾਂ ਨੇ ਜ਼ਬਰ ਕਰਨਾ, ਇਹਨਾਂ ਦੇ ਜ਼ਬਰ ਦਾ ਜਵਾਬ ਆਪਾਂ ਸਬਰ ਨਾਲ ਦੇਣਾ। ਆ ਜਾਓ ਮੇਰਾ ਵੀਰ, ਜਿੰਨੇ ਵੀ ਨੌਜਵਾਨਾਂ ਨੂੰ ਖਾਸ ਤੌਰ ਤੇ ਮੇਰੀ ਅਪੀਲ ਹੈ, ਕਿਉਂਕਿ ਨੌਜਵਾਨ ਹੀ ਮੋਰਚਿਆਂ ਦੀ ਜਿੰਦ ਜਾਨ ਹੁੰਦੇ ਆ। ਪਿਛਲੇ ਵਾਰੀ ਵੀ ਆਪਾਂ ਦੇਖਿਆ ਵੀ ਵੀਹ ਸੌ ਵੀਹ ਦੇ ਵਿੱਚ ਜਦੋਂ ਆਪਾਂ ਦਿੱਲੀ ਨੂੰ ਗਏ ਆ ਤਾਂ ਨੌਜਵਾਨਾਂ ਨੇ ਜਿਹੜੀ ਉਹ ਦਿੱਲੀ ਤੱਕ ਮੋਰਚੇ ਨੂੰ ਫਤਿਹ ਕੀਤਾ। ਸੋ ਨੌਜਵਾਨੋ, ਤੁਹਾਨੂੰ ਅਪੀਲ ਆ ਬਾਈ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਆਪਾਂ ਇਹ ਮੋਰਚਾ ਜਿਹੜਾ ਬਾਰਡਰ ਬਣਾਇਆ ਹੋਇਆ, ਜਿਹੜੇ ਬੈਰੀਕੇਡ ਲਾਏ ਹੋਏ ਨੇ, ਜਿਹੜੀਆਂ ਕੰਧਾਂ ਕੱਢੀਆਂ ਹੋਈਆਂ, ਤਾਰਾਂ ਵਿਛਾਈਆਂ ਹੋਈਆਂ, ਇਹਨੂੰ ਤੋੜ ਕੇ ਇਹ ਮੋਰਚਾ ਕੱਲ ਨੂੰ ਫਤਿਹ ਹਰ ਹਾਲ 'ਚ ਕਰਨਾ ਹੈ। ਸੋ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿੱਥੇ ਵੀ ਤੁਹਾਨੂੰ ਨੇੜੇ ਲੁੱਟ ਲੱਗਦਾ, ਸ਼ੰਭੂ ਜਾਂ ਖਨੌਰੀ, ਉੱਥੇ ਪਹੁੰਚ ਜਾਓ ਵੀਰ। ਕੋਈ ਹੋਰ ਗੱਲਬਾਤ ਵੀਰੇ ਕਹਿਣੀ ਚਾਹੁੰਦੇ ਹੋ?
ਪਾਣੀ।
ਹਾਂ, ਇੱਕ ਹੋਰ ਅਪੀਲ ਆ ਹੱਚ, ਅੱਥਰੂ ਗੈਸ ਜਿਹੜੇ ਗੋਲੇ ਸਿੱਟਦੇ ਆ ਨਾ, ਉਹਦੇ ਨਾਲ ਸਮੱਸਿਆ ਆਉਂਦੀ ਆ ਵੀ ਉਹ ਸਿੱਟਦੇ ਆ ਤੇ ਬਹੁਤ ਅੱਖਾਂ ਨੂੰ ਸੰਘ ਨੂੰ ਚੜਦਾ, ਜਿੰਨਾ ਪਾਣੀ ਲਾਉਣੇ ਆ ਅੱਖਾਂ ਨੂੰ ਉਨਾ ਹੀ ਉਹ ਮੱਚਦਾ ਹੈ। ਕਈ ਤਾਂ ਅੱਜ ਬੇਹੋਸ਼ ਵੀ ਹੋਏ ਆ ਜਦੋਂ ਗੋਲੇ ਸਿੱਟੇ ਆ। ਮੇਰਾ ਵੀ ਜਿਹਦੇ ਕੋਲ ਢੋਲ ਆ ਆਪਣੇ ਵੱਡੇ ਸਪਰੇਅ ਵਾਲੇ, ਉਹ ਜ਼ਰੂਰ ਨਾਲ ਲੈ ਕੇ ਆਇਓ, ਉਹਨਾਂ ਦੀ ਬਹੁਤ ਲੋੜ ਹੈ, ਕਿਉਂਕਿ ਢੋਲ ਦੇ ਨਾਲ ਜਿੰਨਾ ਪਾਣੀ ਛਿੜਕਾਂਗੇ, ਪਾਣੀ ਛਿੜਕਣ ਦੇ ਨਾਲ ਉੱਤੇ ਗਿੱਲੀ ਬੋਰੀ ਸੁੱਟਣ ਦੇ ਨਾਲ ਉਹਦੀ ਜਿਹੜੀ ਗੈਸ ਜੀ ਆ ਉਹ ਖਤਮ ਹੋ ਜਾਂਦੀ ਆ। ਸੁਖਦੇਵ ਅਪੀਲ ਆ ਕਿ ਵੱਧ ਤੋਂ ਵੱਧ ਤੁਸੀਂ ਢੋਲ ਪਾਣੀ ਵਾਲੇ ਨਾਲ ਲੈ ਕੇ, ਸਪਰੇਅ ਵਾਲੇ ਜਿਹੜੇ ਢੋਲ ਹੁੰਦੇ ਆ ਉਹ ਢੋਲ ਨਾਲ ਲੈ ਕੇ ਆਉਣੇ, ਤਾਂ ਕਿ ਪਾਣੀ ਨਾਲ ਜਿਹੜੀ ਉਹਦੀ ਗੈਸ ਆ ਉਹਨੂੰ ਖਤਮ ਕੀਤਾ ਜਾ ਸਕੇ।
ਨਾਲ ਬੋਰੀਆਂ। ਖੱਦਰ ਦੀਆਂ ਬੋਰੀਆਂ।
ਬੋਰੀਆਂ ਵੀ, ਹਾਂ ਬੋਰੀਆਂ, ਜੇਸੀਬੀ, ਜੇਸੀਬੀਆਂ ਦੀ ਵੀ ਲੋੜ ਆ ਵੀ ਜਿੰਨਾ ਭਰਾਵਾਂ ਕੋਲ ਜੇਸੀਬੀਆਂ ਹੈਗੀਆਂ ਨੇ ਉਹ ਵੀ ਲੈ ਕੇ ਆਓ। ਵੈਸੇ ਸਾਨੂੰ ਪਤਾ ਲੱਗਿਆ ਵੀ ਅੱਜ ਕੋਈ ਜੇਸੀਬੀਆਂ ਸਾਡੇ ਪੰਜਾਬ ਚੋਂ ਲੈ ਕੇ ਵੀ ਆਏ ਸੀ ਭਰਾ, ਪਰ ਇੱਥੇ ਪਿੱਛੇ ਕਿਤੇ ਇੱਥੇ ਪੈਂਦਾ ਕੋਈ ਸ਼ੈਲਰ ਜਿਹਾ ਪੈਂਦਾ ਖਨੌਰੀ ਵਾਲੇ ਪਾਸੇ, ਪੈਲਸ ਜਿਹਾ ਵੀ ਪੈਂਦਾ, ਉੱਥੇ ਵੀ ਰੋਕੀਆਂ ਗਈਆਂ ਕਹਿੰਦੇ ਜੇਸੀਬੀਆਂ ਪੁਲਿਸ ਵੱਲੋਂ। ਸੋ ਕੋਈ ਗੱਲ ਨਹੀਂ ਬਾਈ, ਜੇਸੀਬੀਆਂ ਜਿਹੜੀਆਂ ਭਰਾਵਾਂ ਕੋਲ ਹੈਗੀਆਂ, ਕਿਉਂਕਿ ਇਸ ਤਰੀਕੇ ਨਾਲ ਜਿਹੜੇ ਮਜ਼ਬੂਤ ਕੀਤਾ ਹੋਇਆ ਨਾ ਕੰਮ, ਉਹ ਜੇਸੀਬੀਆਂ ਹੀ ਪੱਟਣਗੀਆਂ। ਸੋ ਅਪੀਲ ਆ ਜਿਹੜੇ ਬੰਦੇ ਕੋਲ ਜਿਹੜਾ ਵੀ ਸਾਧਨ ਹੈਗਾ ਬਾਈ, ਤੇ ਕੱਲ ਨੂੰ ਲੈ ਕੇ ਮੇਰਾ ਵੀਰ ਇੱਥੇ ਪਹੁੰਚ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੱਸ ਦਈਏ ਕਿ ਲਗਾਤਾਰ ਜਿਹੜਾ ਕਿ ਸ਼ੰਭੂ ਬਾਰਡਰ ਦੀ ਗੱਲ ਕੀਤੀ ਹੈ ਕੀਤੀ ਜਾਵੇ ਤਾਂ ਉੱਥੇ ਵੀ ਦੇਖਿਆ ਗਿਆ ਕਿ ਕਿਸਾਨਾਂ ਦੇ ਵਿੱਚ ਭਾਰੀ ਜੋਸ਼ ਦੇਖਣ ਨੂੰ ਮਿਲਿਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਵੀ ਸ਼ਕਤੀ ਬਲ ਦਾ ਉਪਯੋਗ ਕੀਤਾ ਸੀ, ਪਰ ਦੂਜੇ ਪਾਸੇ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਲਗਾਤਾਰ ਵੱਡੇ ਤੋਂ ਵੱਡੇ ਕਾਫਲੇ ਕਿਸਾਨਾਂ ਦੇ ਰਵਾਨਾ ਹੋਣੇ ਸ਼ੁਰੂ ਹੋ ਚੁੱਕੇ ਨੇ। Bureau report, Harf Punjab T V.